ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆਂ ਬਰੈਡ ਦਾ ਕੇਕ। ਬਹੁਤ ਹੀ ਵਧੀਆ ਬਣਦਾ, ਬਹੁਤ ਹੀ ਟੇਸਟੀ ਬਣਦਾ, ਫਟਾਫਟ ਬਣ ਕੇ ਇਹ ਤਿਆਰ ਹੋ ਜਾਂਦਾ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਵਧੀਆ ਜਿਹੜਾ ਕੇਕ ਬਣ ਕੇ ਤਿਆਰ ਹੋਣਾ ਇਹ, ਕੋਈ ਜ਼ਿਆਦਾ ਸਮਾਨ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਇਹਨੂੰ ਬਣਾਉਣ ਵਾਸਤੇ। ਤੇ ਇੱਕ ਆਪਾਂ ਲੈ ਲਿਆ ਪੈਨ, ਇਹਦੇ ਵਿੱਚ ਆਪਾਂ ਪਾਤੀ ਅੱਧੀ ਕੌਲੀ ਖੰਡ ਦੀ। ਇਹਨੂੰ ਆਪਾਂ ਜਿਹੜਾ ਥੋੜਾ ਜਿਹਾ ਚਮਚਾ ਕੁ ਪਾਣੀ ਦਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਖੰਡ ਨੂੰ ਜਦ ਤੱਕ ਇਹਦਾ ਪਾਣੀ ਬਣਦਾ ਨਾ ਤੇ ਉਦੋਂ ਤੱਕ ਇਹਨੂੰ ਕੈਰਮਲਾਈਜ਼ ਕਰਨਾ ਆਪਾਂ ਖੰਡ ਨੂੰ। ਤੇ ਇਹਦੇ ਨਾਲ ਇਹਦਾ ਜਿਹੜਾ ਲੁੱਕ ਦੇਖਣ ਨੂੰ ਬਹੁਤ ਸੋਹਣੀ ਬਣ ਜਾਂਦੀ ਆ ਕੇਕ ਦੀ। ਠੀਕ ਆ ਜੀ, ਪਹਿਲਾਂ ਆਪਾਂ ਖੰਡ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰੀ ਜਾਂਦੇ ਮੀਡੀਅਮ ਸੇਕ ਦੇ ਉੱਤੇ, ਇਹਨੂੰ ਆਪਾਂ ਪਿਘਲਾ ਲੈਣਾ ਖੰਡ ਨੂੰ ਐਨ ਵਧੀਆ ਤਰੀਕੇ ਦੇ ਨਾਲ, ਤੇ ਲਿਕੁਇਡ ਐਨ ਪਾਣੀ ਵਰਗੀ ਇਹਨੇ ਬਣ ਜਾਣਾ ਆ। ਤੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ ਜੀ। ਬਹੁਤ ਟੇਸਟੀ ਇਹ ਕੇਕ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਆ। ਤੇ ਬ੍ਰੈਡ ਤੋਂ ਹੀ ਆਪਾਂ ਇਹਨੂੰ ਬਣਾਉਣਾ ਆ, ਕੁਝ ਹੋਰ ਨਹੀਂ ਇਹਦੇ ਵਿੱਚ ਬਹੁਤਾ ਸਮਾਨ ਪਾਉਣਾ ਆਪਾਂ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਵੀਡੀਓ ਤੁਹਾਨੂੰ ਪਤਾ ਸੀ ਆਸਾਨ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ, ਤੇ ਛੋਟੀ ਜਿਹੀ ਰੱਖ ਕੇ ਬਣਾਉਣੀ ਹੁੰਦੀ, ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਸ਼ੇਅਰ ਕਰ ਦਿਆ ਕਰੋ ਤੇ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਦੇਖੋ ਖੰਡ ਆਪਣੀ ਜਿਹੜੀ ਆ ਐਨ ਬਿਲਕੁਲ ਕੈਰਮਲਾਈਜ਼ ਹੋ ਗਈ ਆ ਤੇ ਵਧੀਆ ਪਾਣੀ ਦੀ ਤਰ੍ਹਾਂ ਬਣ ਗਈ ਇਹ। ਤੇ ਇਹਨੂੰ ਆਪਾਂ ਜਿਹਦੇ ਵਿੱਚ ਬਣਾਉਣਾ ਨਾ ਕੇਕ, ਉਹਦੇ ਵਿੱਚ ਕੇਕ ਟਿਨ ਦੇ ਵਿੱਚ ਆਪਾਂ ਇਹਨੂੰ ਪਾ ਦੇਣਾ। ਠੀਕ ਆ ਜੀ, ਪਾ ਕੇ ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਘੁਮਾ ਦਿੰਨੇ ਇਹਦੇ ਵਿੱਚ, ਤਾਂ ਕਿ ਥੱਲੇ ਥੱਲੇ ਸਾਰੇ ਪਾਸੇ ਇਹ ਐਨ ਵਧੀਆ ਤਰੀਕੇ ਦੇ ਨਾਲ ਲੱਗ ਜਾਵੇ। ਇਸ ਤਰ੍ਹਾਂ ਇਹਨੂੰ ਆਪਾਂ ਘੁਮਾ ਦਿੰਨੇ ਆ ਤੇ ਸਾਰੇ ਪਾਸੇ ਜਿਹੜੀ ਹੈ ਚੰਗੀ ਤਰ੍ਹਾਂ ਜਿਹੜਾ ਇਹ ਘੋਲ ਜਿਹਾ ਲੱਗ ਜਾਊਗਾ ਖੰਡ ਦਾ। ਠੀਕ ਹੈ ਜੀ, ਬਹੁਤ ਆਸਾਨ ਆ ਇਹ ਬਣਾਉਣਾ। ਇਹਨੂੰ ਸਾਈਡ ਕਰਤਾ ਆਪਾਂ। ਤੇ ਇੱਕ ਆਪਾਂ ਛੋਟਾ ਬ੍ਰੈਡ ਲੈ ਲਿਆ ਆ, ਇਹਦੇ ਵਿੱਚ ਹੁੰਦੇ ਆ 6-7 ਪੀਸ। ਤੇ ਇਹਨੂੰ ਆਪਾਂ ਸਾਰੇ ਨੂੰ ਤੋੜ ਕੇ ਇੱਕ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲੈਣਾ। ਠੀਕ ਆ ਜੀ, ਤੇ ਜੇ ਤੁਸੀਂ ਬਿਲਕੁਲ ਇਹਨੂੰ ਚਿੱਟਾ ਰੱਖਣਾ ਤਾਂ ਇਹਦੀਆਂ ਸਾਈਡਾਂ ਲਾਹ ਦਿਓ, ਨਹੀਂ ਤਾਂ ਇਦਾਂ ਸਾਈਡਾਂ ਸਮੇਤ ਜਿਹੜਾ ਆਪਾਂ ਪਾ ਲੈਣਾ, ਬਰਾਊਨ ਜਿਹਾ ਇਹਦਾ ਜਿਹੜਾ ਕੇਕ ਤਿਆਰ ਹੋਣਾ ਆ। ਤੇ ਜਿੰਨਾ ਵੀ ਸੀਗੇ ਆਪਣਾ ਛੋਟਾ ਬ੍ਰੈਡ ਸੀ ਤੇ ਉਹ ਆਪਾਂ ਪਾ ਦਿੱਤਾ। ਤੇ ਇਹ ਜਿਹੜੀ ਇਲਾਇਚੀ ਆ, ਮੈਂ ਦੋ ਇਲਾਇਚੀਆਂ ਦੋ ਤਿੰਨ ਕੁੱਟ ਕੇ ਉਹਨਾਂ ਦੇ ਦਾਣੇ ਪਾ ਦਿੱਤੇ ਇਹਦੇ ਵਿੱਚ, ਬੜੇ ਟੇਸਟੀ ਲੱਗਦੇ ਖਾਣ ਨੂੰ। ਤੇ ਇਹ ਆਪਾਂ ਪਾਤਾ ਇਹਦੇ ਵਿੱਚ, ਚੀਨੀ ਪਾਈ ਆ ਤੇ ਬੇਕਿੰਗ ਪਾਊਡਰ ਪਾਇਆ ਮੈਂ, 1 ਕੱਪ ਦੁੱਧ ਦਾ ਪਾਤਾ। ਪਹਿਲਾਂ ਬੇਕਿੰਗ ਪਾਊਡਰ ਪਾਇਆ ਮੈਂ, ਫਿਰ ਮੈਂ ਪਾਤੀ ਹੈ ਚੀਨੀ। ਠੀਕ ਆ ਜੀ, ਤੇ ਇਹਨੂੰ ਸਾਰੇ ਨੂੰ ਆਪਾਂ ਐਨ ਗ੍ਰਾਈਂਡ ਕਰ ਲਿਆ, ਮਿਕਸ ਹੋ ਗਿਆ ਵਧੀਆ ਤਰੀਕੇ ਦੇ ਨਾਲ। ਚੀਨੀ ਤੋਂ ਬਾਅਦ ਆਪਾਂ 1 ਕੱਪ ਦੁੱਧ ਦਾ ਪਾਇਆ ਸੀ ਇਹਦੇ ਵਿੱਚ। ਤੇ ਹੁਣ ਆਪਾਂ ਸਾਰਾ ਜਿਹੜਾ ਹੈਗਾ ਮਿਸ਼ਰਣ ਇਹ ਇਹਦੇ ਵਿੱਚ ਕੇਕ ਟਿਨ ਦੇ ਵਿੱਚ ਜਿਹੜਾ ਪਾ ਦੇਣਾ ਆ।
ਐਨ ਵਧੀਆ ਕੇਕ ਬਣ ਕੇ ਇਹਦਾ ਤਿਆਰ ਹੁੰਦਾ, ਬਿਲਕੁਲ ਨਰਮ ਹੁੰਦਾ ਆ ਤੇ ਬਹੁਤ ਟੇਸਟੀ ਹੁੰਦਾ ਖਾਣ ਨੂੰ। ਇਹ ਬ੍ਰੈਡ ਦੇ ਵਿੱਚ ਥੋੜਾ ਨਮਕ ਜਿਹਾ ਹੁੰਦਾ ਹੀ ਆ, ਉਹਦੇ ਨਾਲ ਇਹਦਾ ਵਧੀਆ ਟੇਸਟ ਆ ਜਾਂਦਾ ਆ। ਤੇ ਇਹਨੂੰ ਆਪਾਂ ਕਰ ਦਿੰਨੇ ਬੰਦ। ਕੜਾਹੀ ਦੇ ਵਿੱਚ ਮੈਂ ਪਾਣੀ ਗਰਮ ਰੱਖਿਆ ਆ ਤੇ ਉਹਦੇ ਵਿੱਚ ਇੱਕ ਕੋਈ ਵੀ ਸਟੈਂਡ ਰੱਖ ਲਓ, ਕੌਲੀ ਮੂੰਹ ਦੀ ਮਾਰ ਲਓ, ਤੇ ਛੋਟਾ ਜਿਹਾ ਮੇਰੇ ਕੋਲ ਸਟੈਂਡ ਸੀ, ਇਹਨੂੰ ਮੈਂ ਰੱਖ ਲਿਆ। ਤੇ ਇਹਦੇ ਉੱਤੇ ਆਪਾਂ ਇਹ ਜਿਹੜਾ ਆ ਕੇਕ ਟਿਨ ਆਪਣਾ ਇਹ ਰੱਖ ਦੇਣਾ। ਤੁਹਾਡੇ ਕੋਲ ਐਲੂਮੀਨੀਅਮ ਦਾ ਆ ਤੇ ਸਟੀਲ ਦਾ ਆ, ਕੋਈ ਵੀ ਹੈਗਾ ਉਹਦੇ ਵਿੱਚ ਵੀ ਬਣਾ ਸਕਦੇ ਆ। ਤੇ ਢੱਕ ਦੇਣਾ ਇਹਨੂੰ ਘੱਟੋ ਘੱਟ 40 ਮਿੰਟ, ਘੱਟ ਤੋਂ ਘੱਟ। ਤੇ ਆਪਾਂ ਇਹਨੂੰ 45 ਮਿੰਟ ਜਾਂ ਬਾਅਦ ਜਿਹੜਾ ਢੱਕਣ ਨੂੰ ਖੋਲ੍ਹਿਆ ਤੇ ਕੇਕ ਆਪਣਾ ਜਿਹੜਾ ਬਣ ਗਿਆ ਆ ਉਹ ਗੈਸ ਆਪਾਂ ਕਰਤਾ ਬੰਦ। ਇਹਨੂੰ ਹੁਣ ਕੱਪੜੇ ਦੇ ਨਾਲ ਚੱਕ ਕੇ ਆਪਾਂ ਕੱਢ ਲੈਂਦੇ ਬਾਹਰ, ਕਿਉਂਕਿ ਕੜਾਹੀ ਬਹੁਤ ਗਰਮ ਆ। ਪੌਣਾ ਘੰਟਾ ਕੜਾਹੀ ਜਿਹੜੀ ਗੈਸ ਚੱਲਦਾ ਰਹਿੰਦਾ ਤਾਂ ਗਰਮ ਹੋ ਜਾਂਦੀ ਬਹੁਤ। ਤੇ ਖੋਲ ਕੇ ਦਿਖਾਣੇ ਤੁਹਾਨੂੰ ਆਪਾਂ ਵੀ ਕਿੰਨਾ ਵਧੀਆ ਕੇਕ ਜਿਹੜਾ ਬਣ ਗਿਆ। ਲਓ ਜੀ, ਢੱਕਣ ਆਪਾਂ ਚੱਕਤਾ ਇਹਦਾ ਤੇ ਦੇਖੋ ਕਿੰਨਾ ਸੋਹਣਾ ਕੇਕ ਜਿਹੜਾ ਬ੍ਰੈਡ ਦਾ ਹੀ ਬਣ ਕੇ ਤਿਆਰ ਹੋ ਗਿਆ, ਬਹੁਤ ਵਧੀਆ। ਠੀਕ ਆ ਜੀ। ਤੇ ਠੰਡਾ ਜਦੋਂ ਹੋ ਗਿਆ, ਦੇਖੋ ਚਾਕੂ ਨਾਲ ਆਪਾਂ ਚੈੱਕ ਕਰ ਲਿਆ, ਐਨ ਵਧੀਆ ਬਣਿਆ ਆ ਇਹ। ਤੇ ਇਹਨੂੰ ਠੰਡਾ ਕਰ ਲੈਣਾ ਆ। ਠੰਡਾ ਹੋਇਆ ਹੀ ਇਹ ਵਧੀਆ ਨਿਕਲਣਾ ਆ, ਤੇ ਉਦਾਂ ਤਾਂ ਇਹਨੇ ਟੁੱਟੂਗਾ ਜਾਂ ਉੱਪਰੋਂ ਉੱਪਰੋਂ ਪੱਟ ਹੋ ਜਾਊਗਾ। ਠੀਕ ਆ ਜੀ। ਤੇ ਠੰਡਾ ਹੋ ਗਿਆ ਆ, ਇੱਕ ਪਲੇਟ ਆਪਾਂ ਲੈ ਲੈਂਦੇ ਆ, ਇਹਦੇ ਉੱਤੇ ਮੂਧੀ ਮਾਰ ਲਈ ਆਪਾਂ ਤੇ ਇਹਨੂੰ ਉਲਟਾ ਕਰਕੇ ਹੱਥ ਨਾਲ ਥੋੜਾ ਜਿਹਾ ਜਿਹੜਾ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਦੇ ਆ, ਥੋੜਾ ਜਿਹਾ ਇਹਨੂੰ ਉੱਪਰੋਂ ਥੱਪ ਥਪਾ ਦਿੰਨੇ ਆ ਤਾਂ ਕਿ ਨਿਕਲ ਜਾਵੇ ਕੇਕ ਆਪਣਾ। ਦੇਖੋ ਕਿੰਨਾ ਸੋਹਣਾ ਦੇਖਣ ਨੂੰ ਕੇਕ ਲੱਗਦਾ, ਇੰਨਾ ਹੀ ਇਹ ਟੇਸਟੀ ਖਾਣ ਨੂੰ ਬਣਦਾ ਹੈ, ਬਹੁਤ ਸੌਫਟ ਹੁੰਦਾ ਹੈ ਇਹ। ਤੇ ਇਹ ਜਿਹੜੀ ਆਪਾਂ ਥੱਲੇ ਚੀਨੀ ਪਾਈ ਨਾ ਪਿਘਲਾ ਕੇ, ਉਹਦੇ ਨਾਲ ਇਦਾਂ ਦਾ ਇਹਦਾ ਰੰਗ ਬਣਿਆ, ਬਹੁਤ ਸੋਹਣਾ। ਦੇਖੋ ਸੌਫਟ ਕੇਕ ਬਣ ਕੇ ਤਿਆਰ ਹੋਇਆ। ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ ਤੁਹਾਡਾ ਕੇਕ ਜਿਹੜਾ ਬ੍ਰੈਡ ਦਾ ਕਿੱਦਾਂ ਦਾ ਬਣਿਆ ਆ। ਮੈਂ ਚਮਚੇ ਨਾਲ ਵੀ ਤੋੜ ਕੇ ਦਿਖਾਉਂਗੀ। ਬਹੁਤ ਸੋਹਣਾ ਕੇਕ ਵਧੀਆ ਟੇਸਟੀ ਬਣ ਕੇ ਤਿਆਰ ਹੋਇਆ। ਤੇ ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਕਿੰਨਾ ਸੋਹਣਾ ਕੇਕ ਆਪਣਾ ਬ੍ਰੈਡ ਦਾ ਹੀ ਬਣ ਕੇ ਤਿਆਰ ਹੋ ਗਿਆ।